ਮਰਦਾਨੇ ਦਾ ਮਤਲਬ ਹੈ ਮਰਦਾ ਨਾ, ਇਹ ਹੁਣ ਨਹੀਂ ਮਰਦਾ।
ਨਾ। ਹਾਂਜੀ।
ਤੇ ਇਹ ਉਹਨਾਂ ਗੁਰੂ ਨਾਨਕ ਜੀ ਨੇ ਨਾਂ ਰੱਖਿਆ ਨਾ ਜੀ ਇਕੱਲੇ ਸਨ, ਕਿਉਂਕਿ ਜਿੰਨੇ ਵੀ ਬੱਚੇ ਜਿਹੜੇ ਜਵਾਕ ਹੁੰਦੇ ਸੀ, ਜਦੋਂ ਖਾਸ ਉਮਰ 'ਚ ਜਾਂਦੇ ਸੀ ਨਾ, ਤੇ ਉਹ ਫੌਤ ਹੋ ਜਾਂਦੇ ਸੀ, ਯਾਨੀ ਕਿ ਚੜ੍ਹਾਈ ਕਰ ਜਾਂਦੇ ਸੀ।
ਇਕੱਲੇ ਸਨ। ਹੁੰਦੇ ਸੀ। ਹਾਂਜੀ। ਹਾਂਜੀ। ਹਾਂਜੀ।
ਤੇ ਭਾਈ ਮਰਦਾਨਾ ਜੀ ਦਾ ਵੀ ਇਹੀ ਹਾਲ ਸੀ, ਮਾਂ ਪਿਓ ਨੇ ਨਾਂ ਰੱਖਿਆ ਸੀ ਮਰ ਜਾਣਾ।
ਹਾਂਜੀ।
ਵੇ ਮਰ ਜਾਣੇ ਇੱਧਰ ਆ, ਵੀ ਕੱਲ੍ਹ ਤੇ ਇਹਨੇ ਮਰ ਜਾਣਾ, ਅੱਜ ਨਹੀਂ ਸਾਲ ਨੂੰ, ਦੋ ਸਾਲ ਨੂੰ, ਚਾਰ ਸਾਲ ਨੂੰ, ਜਦੋਂ ਮਰ ਜਾਏਗਾ ਤੇ ਸਾਨੂੰ ਸਕੂਨ ਰਵੇਗਾ ਕਿ ਸਾਨੂੰ ਕੋਈ ਯਾਦ ਨਹੀਂ ਆਏਗੀ।
ਜੀ। ਹਾਂਜੀ।
ਤੇ ਜਦੋਂ ਗ- ਗੁਰੂ ਨਾਨਕ ਜੀ ਆਪ ਜੀ ਦੇ ਘਰ ਗਏ ਤੇ ਕਹਿੰਦੇ, ਮਾਂ ਨੇ ਆਵਾਜ਼ ਦਿੱਤੀ, ਵੇ ਮਰ ਜਾਣੇ ਆ।
ਹਾਂਜੀ।
ਤੇ ਗੁਰੂ ਨਾਨਕ ਜੀ ਥੋੜੇ ਨਾ ਪਰੇਸ਼ਾਨ ਹੋ ਗਏ, ਉਹ ਕਹਿੰਦੇ, ਯਾਰ ਇਹ, ਇਹ, ਇਹ ਕੀ ਅਜੀਬ ਜਿਹਾ ਨਾਮ ਮਰ ਜਾਣਾ। ਫਿਰ ਉਹਨਾਂ ਨੇ ਦੱਸਿਆ ਜੀ ਸਾਡੀ ਔਲਾਦ ਜਿਹੜੀ ਹੈ ਨਾ ਉਹ ਫੌਤ ਹੋ ਜਾਂਦੀ, ਮੁੰਡੇ ਖਾਸ ਕਰ, ਤੇ ਇਹਦਾ ਨਾਂ ਇਸ ਕਰਕੇ ਮਰ ਜਾਣਾ ਰੱਖਿਆ।
ਹਾਂਜੀ। ਜੀ।
ਉਹਨਾਂ ਨੇ ਆਪਣੇ ਹੱਥ ਫੜਿਆ ਤੇ ਕਹਿੰਦੇ ਹੁਣ, ਹੁਣ ਇਹਦਾ ਨਾਮ ਹੈ MardaNa.
ਹਾਂਜੀ। ਮਰਦ। ਹਾਂਜੀ।
ਮ- ਮਰਦਾਨੇ ਦਾ ਮਤਲਬ ਹੈ ਮਰਦਾ ਨਾ, ਇਹ ਹੁਣ ਨਹੀਂ ਮਰਦਾ।
ਨਾ। ਹਾਂਜੀ।
ਤੇ ਇਹ ਉਹਨਾਂ ਗੁਰੂ ਨਾਨਕ ਜੀ ਨੇ ਨਾਂ ਰੱਖਿਆ ਸੀ।
ਬਿਲਕੁਲ।